Immigration Refugees and Citizenship Canada ਯਾਨੀ ਕਿ I R C C ਨੇ ਹੈਲਥ ਕੇਅਰ ਅਤੇ ਸੋਸ਼ਲ ਸਰਵਿਸਿਜ਼ ਕਿੱਤਿਆਂ ਦੇ ਵਿੱਚ ਉਮੀਦਵਾਰਾਂ ਦੇ ਲਈ ਸ਼੍ਰੇਣੀ ਆਧਾਰ ਤੇ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਪੱਚੀ ਸੌ ਸੱਦੇ ਜਾਰੀ ਕੀਤੇ ਨੇ। I R C C ਨੇ ਅੱਜ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ ਚਾਰ ਸੌ ਬਹੱਤਰ ਜਾਂ ਇਸ ਤੋਂ ਵੱਧ ਦੇ ਵਿਆਪਕ ਰੈਂਕਿੰਗ ਸਿਸਟਮ ਸਕੋਰ ਵਾਲੇ ਉਮੀਦਵਾਰਾਂ ਨੂੰ ਵੀ ਸੱਦਾ ਦਿੱਤਾ ਹੈ। ਇਹ ਡਰਾਅ ਦੋ ਹਜ਼ਾਰ ਪੱਚੀ ਦੇ ਚੌਥੇ ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਦੇ ਦੌਰ ਨੂੰ ਦਰਸਾਉਂਦਾ ਹੈ ਅਤੇ ਅਕਤੂਬਰ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਦੇ ਵਿੱਚ ਪੋਸਟ ਕੀਤੀਆਂ ਗਈਆਂ ਸਾਡੀਆਂ ਉਮੀਦਾਂ ਅਤੇ ਭਵਿੱਖਬਾਣੀਆਂ ਦੇ ਅਨੁਸਾਰ ਮੰਨਿਆ ਜਾਂਦਾ ਹੈ। ਦੱਸਦੀ ਅੱਜ ਦੇ ਡਰਾਅ ਪਿਛਲੇ ਸਿਹਤ ਸੰਭਾਲ ਡਰਾਅ ਦੇ ਨਾਲ ਤੁਲਨਾ, ਬਿਨੈਕਾਰਾਂ ਦੇ ਲਈ ਪ੍ਰਭਾਵ ਅਤੇ ਭਵਿੱਖ ਦੇ ਦੌਰਾਂ ਦੇ ਵਿੱਚ ਆਪਣੀਆਂ ਸੰਭਾਵਨਾਵਾਂ ਨੂੰ ਮਜ਼ਬੂਤ ਕਰਨ ਦੇ ਲਈ ਰਣਨੀਤੀਆਂ ਉੱਤੇ ਇੱਕ ਡੂੰਘਾਈ ਦੇ ਨਾਲ ਨਜ਼ਰ ਮਾਰੀ ਗਈ ਹੈ। ਉਸੇ ਤਹਿਤ ਸੀ ਆਰ ਐਸ ਥ੍ਰੈਸ਼ਹੋਲਡ ਉੱਤੇ ਉਮੀਦਵਾਰਾਂ ਦੇ ਵਿਚਕਾਰ ਨਿਰਣੈ ਕਰਨ ਦੇ ਲਈ ਬਾਰਾਂ ਮਈ ਦੋ ਹਜ਼ਾਰ ਪੱਚੀ ਨੂੰ ਤੇਈ ਵੱਜ ਕੇ ਸਤਾਰਾਂ ਵੱਜ ਕੇ ਤੀਹ ਸੈਕਿੰਡ ਦਾ ਟਾਈ ਬ੍ਰੇਕਰ ਟਾਈਮ ਸਟੈਂਪ ਲਾਗੂ ਕੀਤਾ ਗਿਆ ਸੀਗਾ। ਦੋ ਹਜ਼ਾਰ ਪੱਚੀ ਦੇ ਵਿੱਚ ਅੱਜ ਤੱਕ I R C C ਨੇ ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਦੇ ਕਿੱਤੇ ਦੇ ਲਈ ਸ਼੍ਰੇਣੀ ਆਧਾਰਿਤ ਡਰਾਅ ਵੱਧ ਤੋਂ ਵੱਧ ਤਾਇਨਾਤ ਕੀਤੇ ਗਏ ਨੇ, ਜਦੋਂ ਅਸੀਂ ਉਹਨਾਂ ਨੂੰ ਹੋਰ ਸਿਹਤ ਸੰਭਾਲ ਡਰਾਅ ਕਰਵਾਉਣ ਦੇ ਲਈ ਕਿਹਾ ਸੀਗਾ। ਇਹ ਡਰਾਅ ਸਰਕਾਰ ਦੇ ਯਤਨਾਂ ਦਾ ਹਿੱਸਾ ਨੇ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਇਮੀਗ੍ਰੇਸ਼ਨ ਮਹੱਤਵਪੂਰਨ ਕਾਰਜਬਲ ਦੇ ਪਾੜੇ ਨੂੰ ਭਰਨ ਦੇ ਵਿੱਚ ਯੋਗਦਾਨ ਪਾਵੇ। ਦੱਸ ਦਈਏ, ਅੱਜ ਦਾ ਡਰਾਅ ਇਸ ਪੈਟਰਨ ਨੂੰ ਜਾਰੀ ਰੱਖਦਾ ਹੈ ਤੇ ਪੱਚੀ ਸੌ I T A ਅਤੇ ਚਾਰ ਸੌ ਬਹੱਤਰ ਦੇ ਇੱਕ ਨਵੇਂ ਕੱਟ ਆਫ ਦੇ ਨਾਲ ਹੈ। ਮਈ ਅਤੇ ਜੂਨ ਦੇ ਡਰਾਅ ਬਹੁਤ ਛੋਟੇ ਸਨ ਅਤੇ C R S cut off ਕਾਫੀ ਜ਼ਿਆਦਾ ਸਨ ਤੇ ਕਿਉਂਕਿ I R C C ਨੇ ਸਿਹਤ ਸੰਭਾਲ ਸ਼੍ਰੇਣੀ ਦੀ ਵਰਤੋਂ ਨੂੰ ਸੁਧਾਰਿਆ ਸੀਗਾ। ਜੁਲਾਈ ਦੇ ਡਰਾਅ ਨੇ ਪੈਮਾਨੇ ਨੂੰ ਨਾਟਕੀ ਢੰਗ ਦੇ ਨਾਲ ਵਧਾਇਆ ਸੀ, ਜਿਹਦੇ ਨਾਲ C R S cut off ਚਾਰ ਸੌ ਪਚੱਤਰ ਤੱਕ ਢਿੱਲਾ ਹੋ ਗਿਆ। ਅਗਸਤ ਦੇ ਡਰਾਅ ਨੇ ਰੁਕਾਵਟ ਨੂੰ ਹੋਰ ਘਟਾ ਕੇ ਚਾਰ ਸੌ ਸੱਤਰ ਕਰ ਦਿੱਤਾ ਤੇ ਅੱਜ ਦਾ ਡਰਾਅ ਬਕਾਇਆ ਪੱਚੀ ਸੌ I T S ਦਾ ਇੱਕ ਮਾਪ ਜਾਰੀ ਰੱਖਦਾ ਹੈ, ਪਰ ਅਗਸਤ ਦੇ ਡਰਾਅ ਦੇ ਨਾਲੋਂ ਥੋੜ੍ਹਾ ਜਿਹਾ ਉੱਚਾ ਸੀ ਆਰ ਐਸ ਥ੍ਰੈਸ਼ਹੋਲਡ ਦੇ ਨਾਲ। ਇਹ ਉਤਰਾਅ ਚੜ੍ਹਾਵ ਕਿਰਤ ਬਾਜ਼ਾਰ ਦੀ ਮੰਗ, ਪੂਲ ਦੇ ਵਿੱਚ ਪ੍ਰੋਫਾਈਲ ਉਪਲਬਧਤਾ ਅਤੇ ਵਿਆਪਕ ਇਮੀਗ੍ਰੇਸ਼ਨ ਟੀਚਿਆਂ ਦੇ ਆਧਾਰ ਉੱਤੇ ਸਿਹਤ ਸੰਭਾਲ ਡਰਾਅ ਦੇ ਪੈਮਾਨੇ ਅਤੇ ਮੁਕਾਬਲੇਬਾਜ਼ੀ ਨੂੰ ਕੈਲੀਬ੍ਰੇਟ ਕਰਨ ਦੇ ਲਈ I R C C ਯਤਨਾਂ ਨੂੰ ਦਰਸਾਉਂਦੇ ਨੇ। ਦੋ ਹਜ਼ਾਰ ਪੱਚੀ ਦੇ ਅੱਧ ਤੱਕ ਸਿਹਤ ਸੰਭਾਲ ਡਰਾਅ ਦੇ ਲਈ ਕਈ ਸ਼੍ਰੇਣੀ ਆਧਾਰਿਤ ਦੌਰਾਂ ਦੇ ਵਿੱਚੋਂ ਇੱਕ ਨੇ ਤੇ I R C C ਵਰਤਦਾ ਹੈ ਭਾਸ਼ਾ, ਵਪਾਰ, ਸਿੱਖਿਆ ਆਦਿ। ਕਿ ਦੋ ਹਜ਼ਾਰ ਪੱਚੀ ਦੇ ਵਿੱਚ ਹੋਰ ਸਿਹਤ ਸੰਭਾਲ ਡਰਾਅ ਹੋਣਗੇ, ਇਹਦੇ ਬਾਰੇ ਦੱਸ ਦਈਏ, I R C C ਦੇ ਪੈਟਰਨ ਅਤੇ ਸਿਹਤ ਸੰਭਾਲ ਮਜ਼ਦੂਰਾਂ ਦੀ ਘਾਟ ਨੂੰ ਹੱਲ ਕਰਨ ਦੇ ਵਿੱਚ ਸਰਕਾਰ ਦੀ ਦੱਸੀ ਗਈ ਦਿਲਚਸਪੀ ਨੂੰ ਦੇਖਦੇ ਹੋਏ ਦੋ ਹਜ਼ਾਰ ਪੱਚੀ ਦੇ ਅਖੀਰ ਤੱਕ ਸਿਹਤ ਸੰਭਾਲ ਸ਼੍ਰੇਣੀ ਦੇ ਹੋਰ ਡਰਾਅ ਆਉਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਇਮੀਗ੍ਰੇਸ਼ਨ ਨੀਤੀ ਦਸਤਾਵੇਜ਼ ਸੁਝਾਅ ਦਿੰਦੇ ਨੇ ਕਿ ਡਰਾਅ ਘੱਟੋ-ਘੱਟ ਨਵੰਬਰ ਤੱਕ ਜਾਰੀ ਰਹਿਣਗੇ, ਹਾਲਾਂਕਿ ਸਮਾਂ ਸਕੇਲ ਅਤੇ ਕੱਟ ਆਫ ਸਕੋਰ ਇਹਨਾਂ ਦੇ ਆਧਾਰ ਉੱਤੇ ਸਮਾਂ ਯੋਜਨਾ ਦੇ ਅਧੀਨ ਰਹਿਣਗੇ।
ਹੁਣ ਤੁਸੀਂ ਦੇਖ ਸਕਦੇ ਹੋ Globalpunjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot globalpunjab T V dot com ਤੇ।
Immigration Refugees and Citizenship Canada ਯਾਨੀ ਕਿ I R C C ਨੇ ਹੈਲਥ ਕੇਅਰ ਅਤੇ ਸੋਸ਼ਲ ਸਰਵਿਸਿਜ਼ ਕਿੱਤਿਆਂ ਦੇ ਵਿੱਚ ਉਮੀਦਵਾਰਾਂ ਦੇ ਲਈ ਸ਼੍ਰੇਣੀ ਆਧਾਰ ਤੇ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਪੱਚੀ ਸੌ ਸੱਦੇ ਜਾਰੀ ਕੀਤੇ ਨੇ। I R C C ਨੇ ਅੱਜ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ ਚਾਰ ਸੌ ਬਹੱਤਰ ਜਾਂ ਇਸ ਤੋਂ ਵੱਧ ਦੇ ਵਿਆਪਕ ਰੈਂਕਿੰਗ ਸਿਸਟਮ ਸਕੋਰ ਵਾਲੇ ਉਮੀਦਵਾਰਾਂ ਨੂੰ ਵੀ ਸੱਦਾ ਦਿੱਤਾ ਹੈ। ਇਹ ਡਰਾਅ ਦੋ ਹਜ਼ਾਰ ਪੱਚੀ ਦੇ ਚੌਥੇ ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਦੇ ਦੌਰ ਨੂੰ ਦਰਸਾਉਂਦਾ ਹੈ ਅਤੇ ਅਕਤੂਬਰ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਦੇ ਵਿੱਚ ਪੋਸਟ ਕੀਤੀਆਂ ਗਈਆਂ ਸਾਡੀਆਂ ਉਮੀਦਾਂ ਅਤੇ ਭਵਿੱਖਬਾਣੀਆਂ ਦੇ ਅਨੁਸਾਰ ਮੰਨਿਆ ਜਾਂਦਾ ਹੈ। ਦੱਸਦੀ ਅੱਜ ਦੇ ਡਰਾਅ ਪਿਛਲੇ ਸਿਹਤ ਸੰਭਾਲ ਡਰਾਅ ਦੇ ਨਾਲ ਤੁਲਨਾ, ਬਿਨੈਕਾਰਾਂ ਦੇ ਲਈ ਪ੍ਰਭਾਵ ਅਤੇ ਭਵਿੱਖ ਦੇ ਦੌਰਾਂ ਦੇ ਵਿੱਚ ਆਪਣੀਆਂ ਸੰਭਾਵਨਾਵਾਂ ਨੂੰ ਮਜ਼ਬੂਤ ਕਰਨ ਦੇ ਲਈ ਰਣਨੀਤੀਆਂ ਉੱਤੇ ਇੱਕ ਡੂੰਘਾਈ ਦੇ ਨਾਲ ਨਜ਼ਰ ਮਾਰੀ ਗਈ ਹੈ। ਉਸੇ ਤਹਿਤ ਸੀ ਆਰ ਐਸ ਥ੍ਰੈਸ਼ਹੋਲਡ ਉੱਤੇ ਉਮੀਦਵਾਰਾਂ ਦੇ ਵਿਚਕਾਰ ਨਿਰਣੈ ਕਰਨ ਦੇ ਲਈ ਬਾਰਾਂ ਮਈ ਦੋ ਹਜ਼ਾਰ ਪੱਚੀ ਨੂੰ ਤੇਈ ਵੱਜ ਕੇ ਸਤਾਰਾਂ ਵੱਜ ਕੇ ਤੀਹ ਸੈਕਿੰਡ ਦਾ ਟਾਈ ਬ੍ਰੇਕਰ ਟਾਈਮ ਸਟੈਂਪ ਲਾਗੂ ਕੀਤਾ ਗਿਆ ਸੀਗਾ। ਦੋ ਹਜ਼ਾਰ ਪੱਚੀ ਦੇ ਵਿੱਚ ਅੱਜ ਤੱਕ I R C C ਨੇ ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਦੇ ਕਿੱਤੇ ਦੇ ਲਈ ਸ਼੍ਰੇਣੀ ਆਧਾਰਿਤ ਡਰਾਅ ਵੱਧ ਤੋਂ ਵੱਧ ਤਾਇਨਾਤ ਕੀਤੇ ਗਏ ਨੇ, ਜਦੋਂ ਅਸੀਂ ਉਹਨਾਂ ਨੂੰ ਹੋਰ ਸਿਹਤ ਸੰਭਾਲ ਡਰਾਅ ਕਰਵਾਉਣ ਦੇ ਲਈ ਕਿਹਾ ਸੀਗਾ। ਇਹ ਡਰਾਅ ਸਰਕਾਰ ਦੇ ਯਤਨਾਂ ਦਾ ਹਿੱਸਾ ਨੇ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਇਮੀਗ੍ਰੇਸ਼ਨ ਮਹੱਤਵਪੂਰਨ ਕਾਰਜਬਲ ਦੇ ਪਾੜੇ ਨੂੰ ਭਰਨ ਦੇ ਵਿੱਚ ਯੋਗਦਾਨ ਪਾਵੇ। ਦੱਸ ਦਈਏ, ਅੱਜ ਦਾ ਡਰਾਅ ਇਸ ਪੈਟਰਨ ਨੂੰ ਜਾਰੀ ਰੱਖਦਾ ਹੈ ਤੇ ਪੱਚੀ ਸੌ I T A ਅਤੇ ਚਾਰ ਸੌ ਬਹੱਤਰ ਦੇ ਇੱਕ ਨਵੇਂ ਕੱਟ ਆਫ ਦੇ ਨਾਲ ਹੈ। ਮਈ ਅਤੇ ਜੂਨ ਦੇ ਡਰਾਅ ਬਹੁਤ ਛੋਟੇ ਸਨ ਅਤੇ C R S cut off ਕਾਫੀ ਜ਼ਿਆਦਾ ਸਨ ਤੇ ਕਿਉਂਕਿ I R C C ਨੇ ਸਿਹਤ ਸੰਭਾਲ ਸ਼੍ਰੇਣੀ ਦੀ ਵਰਤੋਂ ਨੂੰ ਸੁਧਾਰਿਆ ਸੀਗਾ। ਜੁਲਾਈ ਦੇ ਡਰਾਅ ਨੇ ਪੈਮਾਨੇ ਨੂੰ ਨਾਟਕੀ ਢੰਗ ਦੇ ਨਾਲ ਵਧਾਇਆ ਸੀ, ਜਿਹਦੇ ਨਾਲ C R S cut off ਚਾਰ ਸੌ ਪਚੱਤਰ ਤੱਕ ਢਿੱਲਾ ਹੋ ਗਿਆ। ਅਗਸਤ ਦੇ ਡਰਾਅ ਨੇ ਰੁਕਾਵਟ ਨੂੰ ਹੋਰ ਘਟਾ ਕੇ ਚਾਰ ਸੌ ਸੱਤਰ ਕਰ ਦਿੱਤਾ ਤੇ ਅੱਜ ਦਾ ਡਰਾਅ ਬਕਾਇਆ ਪੱਚੀ ਸੌ I T S ਦਾ ਇੱਕ ਮਾਪ ਜਾਰੀ ਰੱਖਦਾ ਹੈ, ਪਰ ਅਗਸਤ ਦੇ ਡਰਾਅ ਦੇ ਨਾਲੋਂ ਥੋੜ੍ਹਾ ਜਿਹਾ ਉੱਚਾ ਸੀ ਆਰ ਐਸ ਥ੍ਰੈਸ਼ਹੋਲਡ ਦੇ ਨਾਲ। ਇਹ ਉਤਰਾਅ ਚੜ੍ਹਾਵ ਕਿਰਤ ਬਾਜ਼ਾਰ ਦੀ ਮੰਗ, ਪੂਲ ਦੇ ਵਿੱਚ ਪ੍ਰੋਫਾਈਲ ਉਪਲਬਧਤਾ ਅਤੇ ਵਿਆਪਕ ਇਮੀਗ੍ਰੇਸ਼ਨ ਟੀਚਿਆਂ ਦੇ ਆਧਾਰ ਉੱਤੇ ਸਿਹਤ ਸੰਭਾਲ ਡਰਾਅ ਦੇ ਪੈਮਾਨੇ ਅਤੇ ਮੁਕਾਬਲੇਬਾਜ਼ੀ ਨੂੰ ਕੈਲੀਬ੍ਰੇਟ ਕਰਨ ਦੇ ਲਈ I R C C ਯਤਨਾਂ ਨੂੰ ਦਰਸਾਉਂਦੇ ਨੇ। ਦੋ ਹਜ਼ਾਰ ਪੱਚੀ ਦੇ ਅੱਧ ਤੱਕ ਸਿਹਤ ਸੰਭਾਲ ਡਰਾਅ ਦੇ ਲਈ ਕਈ ਸ਼੍ਰੇਣੀ ਆਧਾਰਿਤ ਦੌਰਾਂ ਦੇ ਵਿੱਚੋਂ ਇੱਕ ਨੇ ਤੇ I R C C ਵਰਤਦਾ ਹੈ ਭਾਸ਼ਾ, ਵਪਾਰ, ਸਿੱਖਿਆ ਆਦਿ। ਕਿ ਦੋ ਹਜ਼ਾਰ ਪੱਚੀ ਦੇ ਵਿੱਚ ਹੋਰ ਸਿਹਤ ਸੰਭਾਲ ਡਰਾਅ ਹੋਣਗੇ, ਇਹਦੇ ਬਾਰੇ ਦੱਸ ਦਈਏ, I R C C ਦੇ ਪੈਟਰਨ ਅਤੇ ਸਿਹਤ ਸੰਭਾਲ ਮਜ਼ਦੂਰਾਂ ਦੀ ਘਾਟ ਨੂੰ ਹੱਲ ਕਰਨ ਦੇ ਵਿੱਚ ਸਰਕਾਰ ਦੀ ਦੱਸੀ ਗਈ ਦਿਲਚਸਪੀ ਨੂੰ ਦੇਖਦੇ ਹੋਏ ਦੋ ਹਜ਼ਾਰ ਪੱਚੀ ਦੇ ਅਖੀਰ ਤੱਕ ਸਿਹਤ ਸੰਭਾਲ ਸ਼੍ਰੇਣੀ ਦੇ ਹੋਰ ਡਰਾਅ ਆਉਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਇਮੀਗ੍ਰੇਸ਼ਨ ਨੀਤੀ ਦਸਤਾਵੇਜ਼ ਸੁਝਾਅ ਦਿੰਦੇ ਨੇ ਕਿ ਡਰਾਅ ਘੱਟੋ-ਘੱਟ ਨਵੰਬਰ ਤੱਕ ਜਾਰੀ ਰਹਿਣਗੇ, ਹਾਲਾਂਕਿ ਸਮਾਂ ਸਕੇਲ ਅਤੇ ਕੱਟ ਆਫ ਸਕੋਰ ਇਹਨਾਂ ਦੇ ਆਧਾਰ ਉੱਤੇ ਸਮਾਂ ਯੋਜਨਾ ਦੇ ਅਧੀਨ ਰਹਿਣਗੇ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot globalpunjab T V dot com ਤੇ।
Immigration Refugees and Citizenship Canada ਯਾਨੀ ਕਿ I R C C ਨੇ ਹੈਲਥ ਕੇਅਰ ਅਤੇ ਸੋਸ਼ਲ ਸਰਵਿਸਿਜ਼ ਕਿੱਤਿਆਂ ਦੇ ਵਿੱਚ ਉਮੀਦਵਾਰਾਂ ਦੇ ਲਈ ਸ਼੍ਰੇਣੀ ਆਧਾਰ ਤੇ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ ਸਥਾਈ ਨਿਵਾਸ ਦੇ ਲਈ ਅਰਜ਼ੀ ਦੇਣ ਦੇ ਲਈ ਪੱਚੀ ਸੌ ਸੱਦੇ ਜਾਰੀ ਕੀਤੇ ਨੇ। I R C C ਨੇ ਅੱਜ ਐਕਸਪ੍ਰੈਸ ਐਂਟਰੀ ਡਰਾਅ ਦੇ ਵਿੱਚ ਚਾਰ ਸੌ ਬਹੱਤਰ ਜਾਂ ਇਸ ਤੋਂ ਵੱਧ ਦੇ ਵਿਆਪਕ ਰੈਂਕਿੰਗ ਸਿਸਟਮ ਸਕੋਰ ਵਾਲੇ ਉਮੀਦਵਾਰਾਂ ਨੂੰ ਵੀ ਸੱਦਾ ਦਿੱਤਾ ਹੈ। ਇਹ ਡਰਾਅ ਦੋ ਹਜ਼ਾਰ ਪੱਚੀ ਦੇ ਚੌਥੇ ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਦੇ ਦੌਰ ਨੂੰ ਦਰਸਾਉਂਦਾ ਹੈ ਅਤੇ ਅਕਤੂਬਰ ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਦੇ ਵਿੱਚ ਪੋਸਟ ਕੀਤੀਆਂ ਗਈਆਂ ਸਾਡੀਆਂ ਉਮੀਦਾਂ ਅਤੇ ਭਵਿੱਖਬਾਣੀਆਂ ਦੇ ਅਨੁਸਾਰ ਮੰਨਿਆ ਜਾਂਦਾ ਹੈ।
ਦੱਸਦੀ ਅੱਜ ਦੇ ਡਰਾਅ ਪਿਛਲੇ ਸਿਹਤ ਸੰਭਾਲ ਡਰਾਅ ਦੇ ਨਾਲ ਤੁਲਨਾ, ਬਿਨੈਕਾਰਾਂ ਦੇ ਲਈ ਪ੍ਰਭਾਵ ਅਤੇ ਭਵਿੱਖ ਦੇ ਦੌਰਾਂ ਦੇ ਵਿੱਚ ਆਪਣੀਆਂ ਸੰਭਾਵਨਾਵਾਂ ਨੂੰ ਮਜ਼ਬੂਤ ਕਰਨ ਦੇ ਲਈ ਰਣਨੀਤੀਆਂ ਉੱਤੇ ਇੱਕ ਡੂੰਘਾਈ ਦੇ ਨਾਲ ਨਜ਼ਰ ਮਾਰੀ ਗਈ ਹੈ। ਉਸੇ ਤਹਿਤ ਸੀ ਆਰ ਐਸ ਥ੍ਰੈਸ਼ਹੋਲਡ ਉੱਤੇ ਉਮੀਦਵਾਰਾਂ ਦੇ ਵਿਚਕਾਰ ਨਿਰਣੈ ਕਰਨ ਦੇ ਲਈ ਬਾਰਾਂ ਮਈ ਦੋ ਹਜ਼ਾਰ ਪੱਚੀ ਨੂੰ ਤੇਈ ਵੱਜ ਕੇ ਸਤਾਰਾਂ ਵੱਜ ਕੇ ਤੀਹ ਸੈਕਿੰਡ ਦਾ ਟਾਈ ਬ੍ਰੇਕਰ ਟਾਈਮ ਸਟੈਂਪ ਲਾਗੂ ਕੀਤਾ ਗਿਆ ਸੀਗਾ। ਦੋ ਹਜ਼ਾਰ ਪੱਚੀ ਦੇ ਵਿੱਚ ਅੱਜ ਤੱਕ I R C C ਨੇ ਸਿਹਤ ਸੰਭਾਲ ਅਤੇ ਸਮਾਜਿਕ ਸੇਵਾਵਾਂ ਦੇ ਕਿੱਤੇ ਦੇ ਲਈ ਸ਼੍ਰੇਣੀ ਆਧਾਰਿਤ ਡਰਾਅ ਵੱਧ ਤੋਂ ਵੱਧ ਤਾਇਨਾਤ ਕੀਤੇ ਗਏ ਨੇ, ਜਦੋਂ ਅਸੀਂ ਉਹਨਾਂ ਨੂੰ ਹੋਰ ਸਿਹਤ ਸੰਭਾਲ ਡਰਾਅ ਕਰਵਾਉਣ ਦੇ ਲਈ ਕਿਹਾ ਸੀਗਾ। ਇਹ ਡਰਾਅ ਸਰਕਾਰ ਦੇ ਯਤਨਾਂ ਦਾ ਹਿੱਸਾ ਨੇ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਇਮੀਗ੍ਰੇਸ਼ਨ ਮਹੱਤਵਪੂਰਨ ਕਾਰਜਬਲ ਦੇ ਪਾੜੇ ਨੂੰ ਭਰਨ ਦੇ ਵਿੱਚ ਯੋਗਦਾਨ ਪਾਵੇ। ਦੱਸ ਦਈਏ, ਅੱਜ ਦਾ ਡਰਾਅ ਇਸ ਪੈਟਰਨ ਨੂੰ ਜਾਰੀ ਰੱਖਦਾ ਹੈ ਤੇ ਪੱਚੀ ਸੌ I T A ਅਤੇ ਚਾਰ ਸੌ ਬਹੱਤਰ ਦੇ ਇੱਕ ਨਵੇਂ ਕੱਟ ਆਫ ਦੇ ਨਾਲ ਹੈ। ਮਈ ਅਤੇ ਜੂਨ ਦੇ ਡਰਾਅ ਬਹੁਤ ਛੋਟੇ ਸਨ ਅਤੇ C R S cut off ਕਾਫੀ ਜ਼ਿਆਦਾ ਸਨ ਤੇ ਕਿਉਂਕਿ I R C C ਨੇ ਸਿਹਤ ਸੰਭਾਲ ਸ਼੍ਰੇਣੀ ਦੀ ਵਰਤੋਂ ਨੂੰ ਸੁਧਾਰਿਆ ਸੀਗਾ। ਜੁਲਾਈ ਦੇ ਡਰਾਅ ਨੇ ਪੈਮਾਨੇ ਨੂੰ ਨਾਟਕੀ ਢੰਗ ਦੇ ਨਾਲ ਵਧਾਇਆ ਸੀ, ਜਿਹਦੇ ਨਾਲ C R S cut off ਚਾਰ ਸੌ ਪਚੱਤਰ ਤੱਕ ਢਿੱਲਾ ਹੋ ਗਿਆ। ਅਗਸਤ ਦੇ ਡਰਾਅ ਨੇ ਰੁਕਾਵਟ ਨੂੰ ਹੋਰ ਘਟਾ ਕੇ ਚਾਰ ਸੌ ਸੱਤਰ ਕਰ ਦਿੱਤਾ ਤੇ ਅੱਜ ਦਾ ਡਰਾਅ ਬਕਾਇਆ ਪੱਚੀ ਸੌ I T S ਦਾ ਇੱਕ ਮਾਪ ਜਾਰੀ ਰੱਖਦਾ ਹੈ, ਪਰ ਅਗਸਤ ਦੇ ਡਰਾਅ ਦੇ ਨਾਲੋਂ ਥੋੜ੍ਹਾ ਜਿਹਾ ਉੱਚਾ ਸੀ ਆਰ ਐਸ ਥ੍ਰੈਸ਼ਹੋਲਡ ਦੇ ਨਾਲ। ਇਹ ਉਤਰਾਅ ਚੜ੍ਹਾਵ ਕਿਰਤ ਬਾਜ਼ਾਰ ਦੀ ਮੰਗ, ਪੂਲ ਦੇ ਵਿੱਚ ਪ੍ਰੋਫਾਈਲ ਉਪਲਬਧਤਾ ਅਤੇ ਵਿਆਪਕ ਇਮੀਗ੍ਰੇਸ਼ਨ ਟੀਚਿਆਂ ਦੇ ਆਧਾਰ ਉੱਤੇ ਸਿਹਤ ਸੰਭਾਲ ਡਰਾਅ ਦੇ ਪੈਮਾਨੇ ਅਤੇ ਮੁਕਾਬਲੇਬਾਜ਼ੀ ਨੂੰ ਕੈਲੀਬ੍ਰੇਟ ਕਰਨ ਦੇ ਲਈ I R C C ਯਤਨਾਂ ਨੂੰ ਦਰਸਾਉਂਦੇ ਨੇ। ਦੋ ਹਜ਼ਾਰ ਪੱਚੀ ਦੇ ਅੱਧ ਤੱਕ ਸਿਹਤ ਸੰਭਾਲ ਡਰਾਅ ਦੇ ਲਈ ਕਈ ਸ਼੍ਰੇਣੀ ਆਧਾਰਿਤ ਦੌਰਾਂ ਦੇ ਵਿੱਚੋਂ ਇੱਕ ਨੇ ਤੇ I R C C ਵਰਤਦਾ ਹੈ ਭਾਸ਼ਾ, ਵਪਾਰ, ਸਿੱਖਿਆ ਆਦਿ। ਕਿ ਦੋ ਹਜ਼ਾਰ ਪੱਚੀ ਦੇ ਵਿੱਚ ਹੋਰ ਸਿਹਤ ਸੰਭਾਲ ਡਰਾਅ ਹੋਣਗੇ, ਇਹਦੇ ਬਾਰੇ ਦੱਸ ਦਈਏ, I R C C ਦੇ ਪੈਟਰਨ ਅਤੇ ਸਿਹਤ ਸੰਭਾਲ ਮਜ਼ਦੂਰਾਂ ਦੀ ਘਾਟ ਨੂੰ ਹੱਲ ਕਰਨ ਦੇ ਵਿੱਚ ਸਰਕਾਰ ਦੀ ਦੱਸੀ ਗਈ ਦਿਲਚਸਪੀ ਨੂੰ ਦੇਖਦੇ ਹੋਏ ਦੋ ਹਜ਼ਾਰ ਪੱਚੀ ਦੇ ਅਖੀਰ ਤੱਕ ਸਿਹਤ ਸੰਭਾਲ ਸ਼੍ਰੇਣੀ ਦੇ ਹੋਰ ਡਰਾਅ ਆਉਣ ਦੀ ਵੀ ਸੰਭਾਵਨਾ ਜਤਾਈ ਜਾ ਰਹੀ ਹੈ। ਇਮੀਗ੍ਰੇਸ਼ਨ ਨੀਤੀ ਦਸਤਾਵੇਜ਼ ਸੁਝਾਅ ਦਿੰਦੇ ਨੇ ਕਿ ਡਰਾਅ ਘੱਟੋ-ਘੱਟ ਨਵੰਬਰ ਤੱਕ ਜਾਰੀ ਰਹਿਣਗੇ, ਹਾਲਾਂਕਿ ਸਮਾਂ ਸਕੇਲ ਅਤੇ ਕੱਟ ਆਫ ਸਕੋਰ ਇਹਨਾਂ ਦੇ ਆਧਾਰ ਉੱਤੇ ਸਮਾਂ ਯੋਜਨਾ ਦੇ ਅਧੀਨ ਰਹਿਣਗੇ।
ਹੁਣ ਤੁਸੀਂ ਦੇਖ ਸਕਦੇ ਹੋ ਗਲੋਬਲ ਪੰਜਾਬ ਟੀਵੀ ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W.